ਤੁਸੀਂ ਅਕਸਰ ਇੱਕ ਗੱਲ ਲੋਕਾਂ ਦੇ ਮੂੰਹੋਂ ਸੁਣੀ ਹੋਏਗੀ ਕਿ ਸੜਕ 'ਚ ਖੱਡਾ ਹੈ ਜਾਂ ਖੱਡੇ 'ਚ ਸੜਕ ਹੈ। ਇਹ ਬਹੁਤ ਪੁਰਾਣੀ ਗੱਲਬਾਤ ਹੋ ਗਈ। ਹੁਣ ਇੱਕ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਇਹ ਸਵਾਲ ਜ਼ਰੂਰ ਕਰੋਗੇ ਕਿ ਲੱਗਦਾ ਹੈ ਕਿ ਪੂਰਾ ਸਿਸਟਮ ਹੀ ਖੱਡੇ ਦੇ ਵਿੱਚ ਡਿੱਗ ਚੁੱਕਾ ਹੈ। Punjab ਦੀ ਇਹ ਵੀਡੀਓ ਹੈ, ਪੂਰੀ ਦੁਨੀਆ ਦੇ ਵਿੱਚ ਇਹ ਵੀਡੀਓ ਹੁਣ ਤੇਜ਼ੀ ਨਾਲ ਵਾਇਰਲ ਹੋਣੀ ਸ਼ੁਰੂ ਹੋ ਜਾਏਗੀ ਔਰ ਹੋ ਵੀ ਰਹੀ ਹੈ, ਕਿਉਂਕਿ ਸਾਡਾ ਸਿਸਟਮ ਇੰਨਾ ਗਰਕ ਚੁੱਕਿਆ ਹੈ ਕਿ ਆਮ ਬੰਦੇ ਦੀ ਜਾਨ ਇੰਨੀ ਸਸਤੀ ਹੋ ਗਈ ਹੈ ਕਿ ਉਸ ਦੀ ਨੈਗਲੀਜੈਂਸੀ ਜੋ ਹੈ ਉਹ ਲੋਕਾਂ ਦੀ ਜਾਨ ਤੇ ਭਾਰੀ ਪੈ ਰਹੀ ਹੈ। ਤਸਵੀਰ Moga ਦੀ ਹੈ। ਇਸ ਤੋਂ ਅੱਗੇ ਦੀ ਗੱਲ ਅਸੀਂ ਸ਼ੁਰੂ ਕਰ ਲੈਂਦੇ ਹਾਂ, ਤਸਵੀਰਾਂ ਤੇ ਆ ਜਾਂਦੇ ਹਾਂ। ਇਹ ਤਸਵੀਰ Moga ਦੀ ਹੈ, ਅੱਜ ਦੁਪਹਿਰ ਦੀ ਤਸਵੀਰ ਹੈ। ਸ਼ਾਮ ਹੁੰਦੇ ਹੁੰਦੇ ਹੀ ਮੀਡੀਆ ਵਾਲਿਆਂ ਤੱਕ ਪਹੁੰਚ ਗਈ ਤੇ ਸਾਡੇ ਕੋਲ ਵੀ ਪਹੁੰਚੀ ਤੇ ਅਸੀਂ ਹੁਣ ਇਸ ਦਾ ਪੋਸਟਮਾਰਟਮ ਵੀ ਕਰਨਾ ਸ਼ੁਰੂ ਕਰ ਦਿੱਤਾ ਔਰ ਬਣਦਾ ਵੀ ਹੈ। ਤਸਵੀਰ Moga ਦੀ ਹੈ, ਤੁਹਾਨੂੰ ਦਿਖਾਣਾ ਸ਼ੁਰੂ ਕਰੀਏ ਕਿ ਇਹ ਵਿਚਾਲੇ Moga ਸ਼ਹਿਰ ਦੇ ਵਿਚਾਲੇ ਦੀ ਇਹ ਤਸਵੀਰ ਹੈ। ਇੱਕ ਗੱਡੀ ਅੱਗੋਂ ਲੰਘਦੀ ਹੈ, ਪਿੱਛੋਂ ਇੱਕ ਮੋਟਰਸਾਈਕਲ ਵਾਲਾ ਆ ਰਿਹਾ ਹੁੰਦਾ ਹੈ। ਇਸ ਖੱਡੇ ਦਾ ਧਿਆਨ ਉਸ ਨੂੰ ਨਹੀਂ ਜਾਂਦਾ ਤੇ ਉਸ ਦੇ ਵਿੱਚ ਉਹ ਡਿੱਗ ਜਾਂਦਾ ਹੈ। ਪਹਿਲੀ ਨਜ਼ਰੇ ਸੋਸ਼ਲ ਮੀਡੀਆ ਵਰਤ ਰਹੇ ਜਾਂ ਵਰਤਣ ਦੀ ਆਦਤ ਜਿਨ੍ਹਾਂ ਨੂੰ ਪੈ ਚੁੱਕੀ ਹੈ, ਉਹਨਾਂ ਨੂੰ ਇਹ ਵੀਡੀਓ ਬੜੀ ਫਨੀ ਜਿਹੀ ਜਾਪੇਗੀ। ਦੇਖੋ ਜੀ, ਵੀਡੀਓ ਦੇ ਵਿੱਚ ਬੰਦਾ ਕਿਵੇਂ ਡਿੱਗ ਗਿਆ ਤੇ ਕਿਵੇਂ ਡਿੱਗਿਆ ਨਜ਼ਰ ਆ ਰਿਹਾ। ਪਰ ਇਹ ਬਿਲਕੁਲ ਵੀ ਫਨੀ ਗੱਲ ਨਹੀਂ ਹੈ, ਬਿਲਕੁਲ ਵੀ ਹਾਸੇਯੋਗ ਗੱਲ ਨਹੀਂ ਹੈ, ਕਿਉਂਕਿ ਇਸ ਸ਼ਖਸ ਦੀ ਥਾਂ ਤੇ ਤੁਹਾਡੇ ਪਰਿਵਾਰ ਦਾ ਵੀ ਕੋਈ ਸ਼ਖਸ ਹੋ ਸਕਦਾ ਸੀ ਜਿਸ ਦੀ ਜਾਨ ਜਾਂਦੇ ਜਾਂਦੇ ਬਚੀ। ਸੋਚੋ, ਇਸ ਸ਼ਖਸ ਦੇ ਮੂੰਹ ਤੇ ਸੱਟ ਵੱਜੀ ਹੈ, ਜੇਕਰ ਥੋੜੀ ਜਿਹੀ ਇਹ ਤੇਜ਼ ਇਸ ਦੀ ਰਫ਼ਤਾਰ ਹੁੰਦੀ ਤਾਂ ਇਸ ਦੀ ਜਾਨ ਜਾ ਸਕਦੀ ਸੀ, ਕਿਉਂਕਿ ਸਿੱਧਾ ਹੀ ਸਿਰ ਸੜਕ ਨਾਲ ਵੱਜਣਾ ਸੀ। ਉਸ ਤੋਂ ਬਾਅਦ ਮੌਤਾਂ ਵੀ ਹੋ ਜਾਂਦੀਆਂ ਨੇ। ਅਸੀਂ ਇਸ ਮਾਮਲੇ ਦੇ ਵਿੱਚ ਨਹੀਂ, ਇਸ ਵੀਡੀਓ ਤੋਂ ਬਾਅਦ ਇਹ ਗਨੀਮਤ ਇਹ ਰਹੀ ਕਿ ਇਸ ਬੰਦੇ ਦੀ ਨੂੰ ਕਿਸੇ ਤਰ੍ਹਾਂ ਦੀ ਕੋਈ ਗੰਭੀਰ ਸੱਟ ਨਹੀਂ ਲੱਗੀ ਤੇ ਲੱਗਣੀ ਵੀ ਨਹੀਂ ਚਾਹੀਦੀ, ਕਿਉਂਕਿ ਹਰ ਜਾਨ ਕੀਮਤੀ ਹੁੰਦੀ ਹੈ। ਪਰ ਸਿਸਟਮ ਨੂੰ ਸ਼ਾਇਦ ਇਹ ਨਹੀਂ ਲੱਗਦਾ, ਕਿਉਂਕਿ ਸਾਡਾ ਸਿਸਟਮ, ਮੈਂ ਇਕੱਲੇ Punjab ਦੀ ਗੱਲ ਨਹੀਂ ਕਰ ਰਿਹਾ, ਹਿੰਦੁਸਤਾਨ ਦੇ ਤਕਰੀਬਨ ਹਰ ਸ਼ਹਿਰ ਦੀ ਇਹੀ ਕਹਾਣੀ ਹੈ ਜਿੱਥੇ ਸਿਸਟਮ ਖੱਡੇ 'ਚ ਡਿੱਗਿਆ ਹੋਇਆ ਹੈ। ਆਮ ਲੋਕਾਂ ਦੀ ਜ਼ਿੰਦਗੀ ਇੰਨੀ ਸਸਤੀ ਹੋ ਗਈ ਹੈ ਕਿ ਜੋ ਨੈਗਲੀਜੈਂਸੀ ਹੈ, ਜੋ ਲਾਪਰਵਾਹੀ ਹੈ, ਉਹ ਕਿਸੇ ਹੋਰ ਦੀ ਹੈ, ਨਿਗਮ ਦੇ ਲੋਕਾਂ ਦੀ ਹੈ, ਪਰ ਜਾਨ ਆਮ ਬੰਦਾ ਗਵਾ ਸਕਦਾ। ਇਹ ਤਸਵੀਰ ਵਾਰ-ਵਾਰ ਤੁਹਾਨੂੰ ਦਿਖਾਣਾ ਇਸ ਕਰਕੇ ਲਾਜ਼ਮੀ ਹੈ ਕਿਉਂਕਿ ਤੁਸੀਂ ਸੜਕ ਤੇ ਉਤਰਦੇ ਹੋ ਤਾਂ ਇਹ ਸਿੱਧੇ ਤੌਰ ਤੇ ਕਹਿ ਦਈਏ ਕਿ ਜੋ ਸਿਸਟਮ ਹੈ ਉਸ ਤੇ ਵਿਸ਼ਵਾਸ ਕਰਕੇ ਬਿਲਕੁਲ ਨਾ ਤੁਰੋ। ਕਾਰ ਵਾਲੇ ਦਾ ਨਜ਼ਰ ਪੈ ਗਈ, ਉਸਨੇ ਖੱਡੇ ਨੂੰ ਬਚਾ ਕੇ ਆਪਣੀ ਕਾਰ ਉੱਪਰੋਂ ਲੰਘਾ ਲਈ। ਪਿੱਛੋਂ ਮੋਟਰਸਾਈਕਲ ਵਾਲੇ ਨੂੰ ਅੰਦਾਜ਼ਾ ਨਹੀਂ ਸੀ ਕਿ ਅੱਗੇ ਖੱਡਾ ਹੈ ਤੇ ਉਹ ਸਿੱਧਾ ਖੱਡੇ ਦੇ ਵਿੱਚ ਪੈ ਗਿਆ। ਸ਼ੁਕਰ ਇਹ ਹੈ ਕਿ ਖੱਡਾ ਅੰਦਰੋਂ ਭਰਿਆ ਹੋਇਆ ਸੀ, ਪਰ ਕਰੀਬ-ਕਰੀਬ ਇਹ ਤਿੰਨ ਚਾਰ ਫੁੱਟ ਦਾ ਲੱਗ ਰਿਹਾ, ਜਿਹਦੇ ਵਿੱਚ ਪੂਰੇ ਦਾ ਪੂਰਾ ਮੋਟਰਸਾਈਕਲ ਸਮਾ ਜਾਂਦਾ ਹੈ। ਉਹ ਸਿਰਫ ਕੁਝ ਕੁ ਇੰਚ ਮੋਟਰਸਾਈਕਲ ਦਿਖਦਾ ਨਜ਼ਰ ਆ ਰਿਹਾ ਤੇ ਬੰਦਾ ਬਚ ਜਾਂਦਾ, ਉਸ ਦੀ ਲੱਤ ਨਹੀਂ ਟੁੱਟਦੀ, ਉਸ ਦਾ ਸਿਰ ਨਹੀਂ ਫੁੱਟਦਾ, ਬਚਾ ਰਹਿ ਗਿਆ ਉਸ ਦੀ ਜਾਨ ਦਾ। ਇੱਥੇ ਜਾਨ ਜਾ ਵੀ ਸਕਦੀ ਹੈ, ਕਿਉਂਕਿ ਅੰਕੜੇ ਜੋ ਭਾਰਤ ਦੇ ਨੇ ਉਹ ਬੇਹੱਦ ਹੈਰਾਨ ਕਰਨ ਵਾਲੇ ਤੇ ਸ਼ਰਮਸ਼ਾਰ ਕਰਨ ਵਾਲੇ ਵੀ ਨੇ। ਉਹਨਾਂ ਦੇ ਵਿੱਚੋਂ ਇਹ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਭਾਰਤ ਦੀ ਤਸਵੀਰ ਹੈ। ਭਾਰਤ ਦੇ ਵਿੱਚ Punjab ਦੀ ਤਸਵੀਰ ਹੈ, Punjab ਦੇ ਵਿੱਚੋਂ ਮੋਗੇ ਦੀ ਤਸਵੀਰ ਹੈ। ਤੇ ਇਹ ਮੋਗੇ ਦੀ ਤਸਵੀਰ ਜਦੋਂ ਤੁਸੀਂ ਇੱਕ ਪਾਸੇ ਤਸਵੀਰ 'ਚ ਦੇਖ ਰਹੇ ਹੋ ਕਿ ਕਿਵੇਂ ਇਹ ਸ਼ਖਸ ਜਿਹੜਾ ਡਿੱਗ ਗਿਆ, ਉਹ ਆਪਣਾ ਮੋਟਰਸਾਈਕਲ ਹੁਣ ਉੱਥੋਂ ਲੈ ਕੇ ਜਾ ਰਿਹਾ ਹੈ ਤੇ ਸਿਸਟਮ ਦੀ ਜੋ ਲਾਪਰਵਾਹੀ ਹੈ ਉਸ ਨੂੰ ਦੇਖ ਕੇ ਹੌਲੀ-ਹੌਲੀ ਵਿਚਾਰਾ ਆਪਣੇ ਘਰ ਵੱਲੋਂ ਤੁਰ ਜਾਏਗਾ। ਕੱਲ ਨੂੰ ਇਸ ਦੀ ਥਾਂ ਤੇ ਕੋਈ ਹੋਰ ਵੀ ਡਿੱਗ ਸਕਦਾ ਹੈ, ਇਸ ਸ਼ਖਸ ਦੀ ਬਾਅਦ ਕਿਸੇ ਹੋਰ ਦੀ ਵੀ ਵਾਰੀ ਆ ਸਕਦੀ ਹੈ। ਤੇ ਤਸਵੀਰ ਆਪਣੇ ਆਪ 'ਚ ਸ਼ਰਮ ਵਾਲੀ ਵੀ ਹੈ ਤੇ ਲਾਹਨਤਾਂ ਪਾਉਣ ਵਾਲੀ ਵੀ ਹੈ ਸਿਸਟਮ ਤੇ ਕਿ ਵਿਚਾਲੇ ਬਾਜ਼ਾਰ ਦੇ, ਜਿੱਥੇ ਸ਼ੁਕਰ ਇਸ ਗੱਲ ਦੀ ਹੈ ਕਿ ਭੀੜ ਰਹਿੰਦੀ ਹੈ, ਇਸ ਕਰਕੇ ਟ੍ਰੈਫਿਕ ਸਲੋ ਹੈ। ਜੇ ਸੋਚੋ ਇਹ ਖੱਡਾ ਕਿਸੇ ਅਜਿਹੇ ਰੋਡ ਤੇ ਹੁੰਦਾ ਜਿੱਥੇ ਟ੍ਰੈਫਿਕ ਤੇਜ਼ ਚੱਲਦਾ ਹੁੰਦਾ ਤਾਂ ਸ਼ਾਇਦ ਇਸ ਸ਼ਖਸ ਦੀ ਜਾਨ ਦੇ ਉੱਪਰ ਕੀ ਬੀਤਦੀ, ਅਸੀਂ ਆਪਣੇ ਮੂੰਹੋਂ ਕੁਝ ਕਹਿਣਾ ਨਹੀਂ ਚਾਹੁੰਦੇ, ਪਰ ਇਹ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਕਿਸ ਹਿਸਾਬ ਨਾਲ ਉਹ ਸ਼ਖਸ ਡਿੱਗਿਆ ਤੇ ਕਿਸ ਹਿਸਾਬ ਨਾਲ ਇਹ ਕਿਤੇ ਜੇ ਤੇਜ਼ ਟ੍ਰੈਫਿਕ ਹੁੰਦਾ ਤਾਂ ਇਹ ਡਿੱਗ ਸਕਦਾ ਸੀ। ਇਹ Moga ਦੀ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਇਸ ਕਰਕੇ ਹੈ ਕਿਉਂਕਿ ਇਹ ਪਹਿਲੀ ਵਾਰ ਇਹ ਖੱਡਾ ਅਚਾਨਕ ਨਹੀਂ ਪੱਟਿਆ ਗਿਆ। ਲੋਕ ਕਹਿੰਦੇ ਨਜ਼ਰ ਆਏ ਕਿ ਇਹ ਖੱਡਾ ਜੀ ਕਈ ਦਿਨਾਂ ਦਾ ਸੀ ਤੇ ਇਸ ਨੂੰ ਅਸੀਂ ਕਈ ਵਾਰ ਕੰਪਲੇਂਟ ਵੀ ਕਰ ਚੁੱਕੇ, ਕਈ ਲੋਕ ਪਹਿਲਾਂ ਵੀ ਡਿੱਗ ਚੁੱਕੇ ਨੇ, ਇਹ ਤਾਂ ਤਸਵੀਰ ਹੁਣ ਰਿਕਾਰਡ ਹੋ ਗਈ। ਅਸਲ 'ਚ ਪੱਤਰਕਾਰ ਪਹੁੰਚੇ ਹੋਏ ਸੀ, ਉਹਨਾਂ ਨੇ ਇਸ ਖੱਡੇ ਦੀ ਰਿਪੋਰਟਿੰਗ ਕਰਨੀ ਸੀ ਕਿਉਂਕਿ ਸਿਸਟਮ ਖੱਡੇ 'ਚ ਸੀ, ਉਸ ਨੂੰ ਬਾਹਰ ਕੱਢਣਾ ਸੀ। ਤਾਂ ਸਿਸਟਮ ਦੀ ਰਿਪੋਰਟਿੰਗ ਜਦੋਂ ਕਰਦੇ ਨਜ਼ਰ ਆਏ ਤਾਂ ਉਸ ਦੇ ਵਿੱਚ ਕਾਰ ਜਦੋਂ ਲੰਘ ਰਹੀ ਸੀ, ਅਚਨਚੇਤ ਕਿਸੇ ਨੂੰ ਆਈਡੀਆ ਨਹੀਂ ਸੀ ਕਿ ਪਿੱਛੋਂ ਬੰਦੇ ਨੇ ਗਿਰ ਜਾਣਾ ਹੈ, ਤੇ ਇਹ ਵੀਡੀਓ ਰਿਕਾਰਡ ਹੋ ਗਈ। ਇਹ ਵੀਡੀਓ ਹੁਣ ਕੌਮੀ ਪੱਧਰ ਤੇ ਵਾਇਰਲ ਹੋਏਗੀ ਕਿਉਂਕਿ ਇਹ ਵੀਡੀਓ ਬਿਲਕੁਲ ਸਟੀਕ ਐਗਜ਼ਾਮਪਲ ਹੈ ਸਾਡੇ ਸਿਸਟਮ ਦੇ ਵਿੱਚ ਕੰਮ ਕਰ ਰਹੇ ਉਹਨਾਂ ਸਾਰੇ ਲੋਕਾਂ ਦੀ ਲਾਪਰਵਾਹੀ ਦੀ, ਜਿਨ੍ਹਾਂ ਨੂੰ ਆਪਣੀ ਡਿਊਟੀ ਇੰਨੀ ਜ਼ਰੂਰੀ ਨਹੀਂ ਲੱਗਦੀ ਜਿਸ ਡਿਊਟੀ ਵਿੱਚ ਇਹ ਗੱਲ ਸ਼ਾਮਿਲ ਹੋਵੇ ਕਿ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ। Punjab ਦੀ ਇਹ ਤਸਵੀਰ ਹੈ ਕਿਉਂਕਿ Punjab ਦੇ ਵਿੱਚ ਇਹ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ ਕਿ ਸੜਕ ਸੁਰੱਖਿਆ ਫੋਰਸ ਲੱਗੀ ਹੋਈ ਹੈ। ਇਹ ਵੀ ਦਾਅਵਾ ਕੀਤਾ ਗਿਆ ਕਿ ਪੰਜਾਹ ਫੀਸਦ ਤੱਕ ਅਸੀਂ ਰੋਡ ਜਿਹੜੇ ਐਕਸੀਡੈਂਟ ਨੇ ਉਸ ਨੂੰ ਘਟਾ ਦਿੱਤਾ ਹੈ, ਪਰ ਜਿਹੜੀ ਇਹ ਤਸਵੀਰ ਇਹ ਦੱਸ ਰਹੀ ਹੈ ਕਿ ਸਾਡੀ ਜਿਹੜੀ ਜ਼ਮੀਨੀ ਹਕੀਕਤ ਹੈ ਤੇ ਜੋ ਕਾਗਜ਼ੀ ਹਕੀਕਤ ਹੈ ਉਸ ਦੇ ਵਿੱਚ ਬਿਲਕੁਲ ਫਰਕ ਹੈ। ਤੇ ਇਸ ਸ਼ਖਸ ਨੂੰ ਅਸੀਂ ਡਿੱਗਦਾ ਵਾਰ-ਵਾਰ ਦਿਖਾਣਾ ਨਹੀਂ ਚਾਹੁੰਦੇ ਕਿਉਂਕਿ ਇਸ ਦੇ ਪਰਿਵਾਰ ਨੇ ਜਦੋਂ ਇਹ ਵੀਡੀਓ ਦੇਖਣੀ ਉਹਨਾਂ ਨੂੰ ਚੰਗਾ ਨਹੀਂ ਲੱਗੇਗਾ, ਪਰ ਇਹ ਵੀਡੀਓ ਸਾਰਿਆਂ ਨੂੰ ਦਿਖਾਣੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਇਹਨਾਂ ਦੀ ਥਾਂ ਤੇ ਤੁਸੀਂ ਵੀ ਹੋ ਸਕਦੇ ਸੀ, ਤੁਹਾਡੇ ਪਰਿਵਾਰ ਦਾ ਕੋਈ ਬੱਚਾ ਹੋ ਸਕਦਾ ਸੀ, ਪਰਿਵਾਰ ਦਾ ਕੋਈ ਮੈਂਬਰ ਹੋ ਸਕਦਾ ਸੀ, ਜਿਸ ਨੂੰ ਜੇਕਰ ਉਹ ਤੇਜ਼ ਹੁੰਦਾ ਤਾਂ ਸ਼ਾਇਦ ਜੋ ਉਸਦਾ ਨੁਕਸਾਨ ਹੁੰਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰ ਇਹ ਸਾਡਾ ਜੋ ਸਿਸਟਮ ਹੈ ਉਸ ਨੂੰ ਸ਼ਰਮ ਨਹੀਂ ਆਉਂਦੀ ਕਿਉਂਕਿ ਸਿਸਟਮ ਇਹ ਕਹੇਗਾ ਕਿ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਅੱਗੇ ਤੋਂ ਧਿਆਨ ਰੱਖਾਂਗੇ, ਜਿਸ ਦੀ ਜਾਨ ਜਾਂਦੀ ਹੈ ਉਹ ਜਾਵੇ। ਇਸ ਦੇ ਵਿੱਚ ਵੀ ਕਿਹਾ ਗਿਆ, ਪਹਿਲਾਂ ਅਸੀਂ ਲੋਕਾਂ ਦੀ ਬਾਈਟ, ਲੋਕਾਂ ਦੇ ਬਿਆਨ ਸੁਣਾ ਦਈਏ ਜੋ ਲੋਕ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕੈਮਰੇ ਦੇ ਸਾਹਮਣੇ ਆਏ। ਹਾਲਾਂਕਿ ਲੋਕ ਰੋਜ਼ ਦੇਖ ਰਹੇ ਸੀ Moga ਦੇ ਵਿੱਚ, ਪਰ ਇਹ ਜਦੋਂ ਵੀਡੀਓ ਹੁਣ ਸਾਹਮਣੇ ਤੇਜ਼ੀ ਨਾਲ ਆਇਆ ਉਸ ਤੋਂ ਬਾਅਦ ਲੋਕਾਂ ਨੇ ਆਪਣੀ ਭੜਾਸ ਵੀ ਕੱਢੀ ਹੈ। ਲੋਕ ਕੀ ਕਹਿ ਰਹੇ ਨੇ, ਕਿੰਨੇ ਦਿਨਾਂ ਤੋਂ ਸ਼ਿਕਾਇਤ ਕਰ ਰਹੇ ਸੀ ਤੇ ਕਿਵੇਂ ਪਹਿਲਾਂ ਵੀ ਲੋਕ ਡਿੱਗੇ ਨੇ, ਜੋ ਸਥਾਨਕ ਲੋਕ ਨੇ ਉਹਨਾਂ ਦਾ ਪਹਿਲਾਂ ਅਸੀਂ ਬਿਆਨ ਸੁਣਾਉਂਦੇ ਹਾਂ।
ਧਰਤੀ ਥੱਲੇ ਬਹਿ ਗਈ ਸੀ। ਧਰਤੀ ਬਹਿਣ ਦੇ ਨਾਲ ਟੋਇਆ ਬਹੁਤ ਵੱਡਾ ਹੋ ਚੁੱਕਿਆ ਸੀ, ਜਿਹਦੇ ਨਾਲ ਕੁਛ ਨੁਕਸਾਨ ਹੋ ਜਾਣਾ ਸੀ। ਪਹਿਲਾਂ ਡੰਡੇ ਡੁੰਡੇ ਗੱਡੇ ਸਾਰਾ ਕੁਛ ਕੀਤਾ, ਫਿਰ ਕੁਛ ਆ ਗਏ ਉਹਨਾਂ ਨੇ ਡੰਡੇ ਡੁੰਡੇ ਪੁੱਟਤੇ ਸੀ ਮੁਲਾਜ਼ਮਾਂ ਨੇ।
ਡੰਡੇ ਪੁੱਟਦੇ ਸਾਰ ਮੁੜੇ ਗੱਡੀਆਂ ਲੰਘਣੀਆਂ ਸ਼ੁਰੂ ਹੋ ਗਈਆਂ ਜੀ। ਉੱਥੇ ਇੱਕ ਮੋਟਰਸਾਈਕਲ ਤੇ ਬੰਦਾ ਆਉਂਦਾ ਸੀ, ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਹੀ।
ਇਹਦੇ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਨਗਰ ਨਿਗਮ ਨੂੰ?
ਨਹੀਂ, ਕਿਸੇ ਨੇ ਨਹੀਂ ਲਿਖਾਈ ਸੀ ਉਹਨਾਂ ਨੇ।
ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ, ਆਉਂਦੇ ਸਾਰ ਸੜਕ ਤੇ ਟੋਆ ਕਾਫੀ ਡੂੰਘਾ ਪਿਆ ਹੋਇਆ ਸੀ। ਜਿਵੇਂ ਸੜਕ ਬਹਿ ਗਈ, ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ, ਤੇ ਉਹਦੇ ਕਰਕੇ ਟ੍ਰੈਫਿਕ ਕੱਲ੍ਹ ਵੱਧ ਲੱਗਾ ਰਿਹਾ। ਤੇ ਕੱਲ੍ਹ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ, ਤੇ ਉਹਨਾਂ ਸਾਹਮਣੇ ਇੱਕ ਬੰਦਾ ਆਇਆ, ਅੱਗੇ ਗੱਡੀ ਸੀ, ਗੱਡੀ ਉੱਤੋਂ ਲੰਘੀ, ਟੋਆ ਨਹੀਂ ਦਿਖਿਆ ਉਹਨੂੰ, ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ।
ਤਾਂ ਤੁਸੀਂ ਦੇਖਿਆ ਕਿੰਨੀ ਬੇਸ਼ਰਮੀ ਹੈ ਸਾਡੇ ਸਿਸਟਮ ਦੀ, ਸਾਡਾ ਸਿਸਟਮ ਖੱਡੇ 'ਚ ਹੈ। ਮੈਂ ਬਾਰ-ਬਾਰ ਇਸ ਕਰਕੇ ਦੁਹਰਾ ਰਿਹਾ ਕਿਉਂਕਿ ਮੈਂ ਇਹ ਜ਼ਰੂਰ ਕਹੂੰਗਾ ਕਿ ਜੇਕਰ ਤੁਸੀਂ ਸੜਕ ਤੇ ਉਤਰ ਰਹੇ ਹੋ, ਖਾਸ ਕਰ ਹਿੰਦੁਸਤਾਨ ਦੇ ਵਿੱਚ, ਤਾਂ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ, ਕਿਉਂਕਿ ਤੁਹਾਡੀ ਜ਼ਿੰਦਗੀ ਸਿਸਟਮ ਲਈ ਇੰਨੀ ਸਸਤੀ ਹੈ ਕਿ ਤੁਸੀਂ ਸੜਕ ਤੇ ਮਰ ਜਾਓਗੇ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਦਾ ਨੁਕਸਾਨ ਹੋ ਜਾਏਗਾ, ਤਾਂ ਤੁਸੀਂ ਸਿਰਫ ਧਾਹਾਂ ਮਾਰ ਕੇ ਰੋ ਹੀ ਸਕਦੇ ਹੋ, ਉਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਸਾਡਾ ਸਿਸਟਮ ਫੇਰ ਉਸੇ ਤਰ੍ਹਾਂ ਦੀ ਕੁੰਭਕਰਨੀ ਨੀਂਦ ਦੇ ਵਿੱਚ ਸੋ ਜਾਏਗਾ। ਉਸ ਤਰ੍ਹਾਂ ਕੋਈ ਹੋਰ ਖੱਡੇ ਪੱਟੇ ਜਾਣਗੇ, ਕੁਝ ਹੋਰ ਐਕਸੀਡੈਂਟ ਹੋਣਗੇ ਤੇ ਜਾਂਚ ਅਤੇ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਤੁਹਾਨੂੰ ਘਰਾਂ ਨੂੰ ਤੋਰ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਤੁਸੀਂ ਫੇਰ ਆਪਣੇ ਜੋ ਜੀ ਨੂੰ ਗਵਾ ਚੁੱਕੇ ਹੋਗੇ ਉਸ ਦੀ ਯਾਦ ਵਿੱਚ ਸਾਰੀ ਜ਼ਿੰਦਗੀ ਕੁੜਦੇ ਰਹੋਗੇ। ਅਸੀਂ ਪਹੁੰਚ ਕੀਤੀ Moga ਦੇ ਜੋ ਮੇਅਰ ਸਾਹਿਬ ਨੇ ਕਿ ਮੇਅਰ ਸਾਹਿਬ, ਤੁਹਾਡੇ ਸ਼ਹਿਰ ਦੇ ਵਿੱਚ ਇੰਨਾ ਵੱਡਾ ਖੱਡਾ ਹੈ, ਵਿਚਾਲੇ ਬਾਜ਼ਾਰ ਦੇ ਇੰਨਾ ਵੱਡਾ ਖੱਡਾ ਹੈ, ਤੁਸੀਂ ਕਰ ਕੀ ਰਹੇ ਹੋ, ਤੁਹਾਡਾ ਸਿਸਟਮ ਕਰ ਕੀ ਰਿਹਾ ਹੈ? ਤਾਂ ਉਹਨਾਂ ਜੋ ਇੱਕ ਸਰਕਾਰੀ ਅਫਸਰਾਂ ਦੀ, ਜੋ ਸਰਕਾਰੀ ਅਹੁਦੇ ਤੇ ਬੈਠੇ ਲੋਕਾਂ ਦੀ ਇੱਕ ਰਟਿਆ ਰਟਾਇਆ ਬਿਆਨ ਹੁੰਦਾ ਕਿ ਮੇਰੇ ਕੋਲ ਇਹਦੀ ਜਾਣਕਾਰੀ ਨਹੀਂ ਸੀ, ਮੇਰੇ ਕੋਲ ਜਾਣਕਾਰੀ ਆ ਗਈ ਹੈ, ਮੈਂ ਜਾਣਕਾਰੀ ਮਿਲਣ ਤੋਂ ਬਾਅਦ ਹੁਣ ਇਸ ਤੇ ਅਸੀਂ ਕੰਮ ਸ਼ੁਰੂ ਕਰ ਦਿੱਤਾ ਹੈ। ਮੇਅਰ ਸਾਹਿਬ, ਜੇਕਰ ਤੁਸੀਂ ਇਹਦੇ ਵਿੱਚ ਡਿੱਗੇ ਹੁੰਦੇ ਤਾਂ ਤੁਹਾਨੂੰ ਇਹ ਬਿਆਨ ਸ਼ਾਇਦ ਨਾ ਦੇਣਾ ਪੈਂਦਾ, ਕਿਉਂਕਿ ਤੁਹਾਨੂੰ ਉਸ ਦਾ ਦਰਦ ਸਮਝ ਆਉਂਦਾ। ਇਸ ਖੱਡੇ ਦੇ ਵਿੱਚ ਡਿੱਗ ਕੇ ਜੇਕਰ ਕੋਈ ਨੁਕਸਾਨ ਹੋ ਜਾਂਦਾ ਕਿਸੇ ਦਾ, ਤੁਹਾਨੂੰ ਗੱਲ ਨਹੀਂ ਆਉਣੀ ਸੀ। ਇਸ ਸ਼ਖਸ ਤਾਂ ਚੁੱਪਚਾਪ ਆਪਣਾ ਮੋਟਰਸਾਈਕਲ ਚੁੱਕ ਕੇ ਆਪਣੇ ਘਰ ਨੂੰ ਤੁਰ ਪਿਆ, ਪਰ ਸੋਚੋ ਕਿ ਉਸ ਦੇ ਸਿਰ ਤੇ, ਉਸ ਦੇ ਢਿੱਡ ਤੇ, ਉਸ ਦੇ ਹੱਥਾਂ ਤੇ ਇਸ ਅਜਿਹੀ ਸੱਟ ਨਹੀਂ ਲੱਗੀ ਜਿਸ ਕਰਕੇ ਉਸ ਦਾ ਨੁਕਸਾਨ ਹੋਣ ਤੋਂ ਬਚ ਗਿਆ। ਸੋਚੋ ਕਿ ਕੋਈ ਸ਼ਖਸ ਜੇਕਰ ਇਸ ਦੇ ਵਿੱਚ ਕੋਈ ਵੱਡਾ ਨੁਕਸਾਨ ਨਾ ਵੀ ਹੁੰਦਾ, ਹੱਥ ਪੈਰ ਟੁੱਟ ਜਾਂਦਾ ਔਰ ਉਹ ਆਪਣੇ ਘਰ ਦਾ ਰੋਜ਼ੀ ਰੋਟੀ ਕਮਾਉਣ ਵਾਲਾ ਇਕੱਲਾ ਸ਼ਖਸ ਹੁੰਦਾ ਤਾਂ ਕੀ ਹੁੰਦਾ? ਕਿਉਂਕਿ ਸਰਕਾਰੀ ਲੋਕਾਂ ਦਾ ਇੱਕੋ ਹੀ ਇੱਕ ਬਿਆਨ ਹੁੰਦਾ ਹੈ ਕਿ ਸਾਡੇ ਕੋਲ ਗੱਲ ਪਹੁੰਚ ਗਈ ਹੈ, ਮੇਰੇ ਧਿਆਨ 'ਚ ਆ ਗਈ, ਅਸੀਂ ਕੰਮ ਕਰਾਂਗੇ। ਪਰ ਇਹ ਸ਼ਰਮ ਵਾਲੀ ਗੱਲ ਹੈ, ਆਪ ਉਤਰਿਆ ਕਰੋ ਸਰਕਾਰੀ ਸਾਹਿਬਾਨ ਲੋਕ, ਸੜਕਾਂ ਤੇ ਆਪ ਜਾਇਆ ਕਰੋ, ਇਹ ਦੇਖਿਆ ਕਰੋ ਕਿ ਕਿੱਥੇ ਆਮ ਸ਼ਖਸ ਦੀ ਜ਼ਿੰਦਗੀ ਖਤਰੇ 'ਚ ਹੈ, ਉਸ ਨੂੰ ਬਚਾਇਆ ਜਾ ਸਕਦਾ ਹੋਏ। ਤਾਂ ਮੇਅਰ ਸਾਹਿਬ ਸਾਹਮਣੇ ਆਏ, ਮੇਅਰ ਸਾਹਿਬ ਦੀ ਗਲਤੀ ਨਹੀਂ, ਕਿਉਂਕਿ ਉਹਨਾਂ ਦੇ ਏਸੀ ਦਫ਼ਤਰ ਤੱਕ ਕਿਸੇ ਨੇ ਇਹ ਗੱਲ ਪਹੁੰਚਾਈ ਨਹੀਂ ਹੋਏਗੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਮੇਅਰ ਸਾਹਿਬ ਦੇ ਜੋ ਡਿਪਾਰਟਮੈਂਟ ਹੈ ਉਸ ਦੇ ਵਿੱਚ ਬਾਕੀ ਲੋਕ ਤਾਂ ਕੰਮ ਕਰਦੇ ਨਹੀਂ ਹੋਣਗੇ। ਮੇਅਰ ਸਾਹਿਬ ਦੀ ਡਿਊਟੀ ਵੀ ਨਹੀਂ ਹੈ ਖੱਡੇ ਚੈੱਕ ਕਰਨਾ, ਪਰ ਉਹਨਾਂ ਦੇ ਥੱਲੇ ਜੋ ਲੋਕ ਕੰਮ ਕਰਦੇ ਉਹਨਾਂ ਦੀ ਡਿਊਟੀ ਜ਼ਰੂਰ ਹੈ ਖੱਡੇ ਭਰਨਾ, ਖੱਡਾ ਹੁੰਦੇ ਹੀ ਨਾਲ ਦੀ ਨਾਲ ਉਸ ਨੂੰ ਭਰ ਦੇਣਾ। ਪਰ ਇੱਥੇ ਕੀ ਕਰੀਏ, ਸਿਸਟਮ ਨੂੰ ਸ਼ਰਮ ਨਹੀਂ ਆਉਂਦੀ। ਮੇਅਰ ਸਾਹਿਬ ਨੂੰ ਵੀ ਸੁਣ ਲਓ।
ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ। ਇਹ ਪ੍ਰੈਸ ਜਾਂ ਆਈ ਆ ਜਾਂ ਸਾਡੇ ਵੀਰ ਆਏ ਆ, ਮੇਰੇ ਤੋਂ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਵੀ ਜਿਹੜੀ ਕਿ ਸੇਖਾਂ ਵਾਲੇ ਚੌਂਕ ਦੇ ਵਿੱਚ ਜਿਹੜੀ ਕਿ ਡਾਟ ਜਿਹੜੀ ਸੀਵਰੇਜ ਵਾਲੀ ਆ, ਉਹ ਡਿੱਗ ਪਈ ਆ। ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਜਾਂ ਸਾਡੇ ਕੋਈ ਐਸ ਡੀ ਓ ਸਾਹਿਬ ਆ ਜਾਂ ਕੋਈ ਜੇਈ ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ, ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆਹ ਗੱਲ ਹੋਈ ਆ।
ਹੁਣ ਤੁਸੀਂ ਰਟਿਆ ਰਟਾਇਆ ਜਵਾਬ ਤਾਂ ਸੁਣ ਹੀ ਲਿਆ, ਤੁਹਾਨੂੰ ਉਮੀਦ ਵੀ ਇਸੇ ਗੱਲ ਦੀ ਸੀ। ਹੁਣ ਅਗਲੀ ਗੱਲ ਤੇ ਆਉਂਦੇ ਹਾਂ। Punjab ਦੇ ਘੱਟੋ ਘੱਟ ਸਾਰੇ ਪੰਜਾਬੀ ਇਹ ਗੱਲ ਜ਼ਰੂਰ ਸੁਣਨ ਕਿ ਜਦੋਂ ਦੀ ਇਹ ਸਰਕਾਰ, ਨਵੀਂ ਸਰਕਾਰ ਬਣੀ ਹੈ, ਉਹ ਸਰਕਾਰ ਹਿੱਕ ਠੋਕ ਕੇ ਦਾਅਵਾ ਕਰਦੀ ਨਜ਼ਰ ਆਈ ਕਿ ਅਸੀਂ ਪੰਜਾਬੀਆਂ ਦੇ ਪੈਸੇ ਬਚਾ ਲਏ ਜੀ, ਲੱਖਾਂ ਰੁਪਏ ਮਹੀਨੇ ਦੇ ਬਚਾ ਲਏ, Punjab ਦੇ ਜੋ ਵਿਕਾਸ ਹੈ ਉਸ ਦੇ ਵਿੱਚ ਖਰਚਾ ਕਰਾਂਗੇ। ਕਿੱਥੋਂ ਬਚਾਇਆ? ਇੱਥੋਂ ਕਿ ਜੋਨਾ ਜਿਨ੍ਹਾਂ ਟੋਲ ਪਲਾਜ਼ਿਆਂ ਦੀ ਜੋ ਐਕਸਪਾਇਰੀ ਡੇਟ ਸੀ, ਉਹਨਾਂ ਐਕਸਪਾਇਰੀ ਡੇਟ ਖਤਮ ਹੋਣ ਤੋਂ ਬਾਅਦ ਟੋਲ ਪਲਾਜ਼ੇ ਆਟੋਮੈਟਿਕ ਬੰਦ ਹੁੰਦੇ ਗਏ। ਸਰਕਾਰ ਨੇ ਦਾਅਵਾ ਠੋਕਿਆ ਕਿ ਦੇਖੋ ਅਸੀਂ ਟੋਲ ਪਲਾਜ਼ੇ ਬੰਦ ਕਰਾ ਦਿੱਤੇ। ਸਰਕਾਰ ਨੇ ਬੰਦ ਨਹੀਂ ਕਰਾਏ, ਇਹਨਾਂ ਦੀ ਮਿਆਦ ਹੀ ਪੂਰੀ ਹੋ ਰਹੀ ਸੀ, ਉਹਨਾਂ ਨੂੰ ਰੀਨਿਊ ਨਹੀਂ ਕੀਤਾ ਗਿਆ, ਇਸ ਕਰਕੇ ਆਟੋਮੈਟਿਕ ਬੰਦ ਹੋ ਗਏ। ਹੁਣ ਜਿਹੜੇ ਜਿਹੜੇ ਥਾਵਾਂ ਤੋਂ ਟੋਲ ਪਲਾਜ਼ੇ ਬੰਦ ਹੋਏ ਨੇ, ਉਹਨਾਂ ਸੜਕਾਂ ਦੀ ਹਾਲਤ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਯਾਦ ਕਰਨਾ, ਕਿਉਂਕਿ ਮੈਂ ਵੀ ਅਜਿਹੀ ਸੜਕਾਂ ਤੋਂ ਗੁਜ਼ਰਿਆ ਜਿੱਥੇ ਇੱਕ ਇੱਕ ਡੇਢ ਡੇਢ ਫੁੱਟ ਦੇ ਖੱਡੇ ਨੇ। ਦਿਨ ਦੀ ਦਿਨ ਦੇ ਉਜਾਲੇ ਦੇ ਵਿੱਚ ਤਾਂ ਤੁਸੀਂ ਆਪਣੇ ਵਾਹਨ ਨੂੰ ਬਚਾ ਸਕਦੇ ਹੋ, ਖੁਦ ਨੂੰ ਬਚਾ ਵੀ ਸਕਦੇ ਹੋ ਸ਼ਾਇਦ, ਪਰ ਜੇਕਰ ਸੋਚੋ ਰਾਤ ਦੇ ਹਨੇਰੇ ਦੇ ਵਿੱਚ ਕੋਈ ਗੱਡੀ, ਕੋਈ ਟੂ ਵੀਲਰ ਜਾਏਗਾ, ਤਾਂ ਉਹਨਾਂ ਦੇ ਜੇ ਹੈਲਮਟ ਨਹੀਂ ਪਾਇਆ ਹੋਇਆ ਘੱਟੋ ਘੱਟ ਤਾਂ ਉਹਨਾਂ ਦੀ ਜਾਨ ਜਾ ਸਕਦੀ ਹੈ। ਜਿਨ੍ਹਾਂ ਥਾਵਾਂ ਤੇ ਟੋਲ ਪਲਾਜ਼ੇ ਬੰਦ ਹੋਏ ਨੇ, ਉਹਨਾਂ ਸੜਕਾਂ ਦੀ ਹਾਲਤ ਮੈਂ ਦੱਸ ਰਿਹਾ। ਹੋ ਸਕਦਾ ਕਿ ਤੁਹਾਡੇ ਇਲਾਕੇ 'ਚ ਇੱਕ ਅੱਧੀ ਸੜਕ ਠੀਕ ਹੋਵੇ, ਪਰ ਤਕਰੀਬਨ ਜਿੰਨੇ ਵੀ ਟੋਲ ਪਲਾਜ਼ੇ ਬੰਦ ਹੋਏ ਨੇ, ਉਹ ਸੜਕਾਂ ਜਿਹੜੀਆਂ ਪਹਿਲਾਂ ਟੋਲ ਪਲਾਜ਼ੇ ਵੱਲੋਂ ਮੇਨਟੇਨ ਕੀਤੀਆਂ ਜਾਂਦੀਆਂ ਸੀ, ਹੁਣ ਉਹਨਾਂ ਦੇ ਉੱਪਰ ਇੱਕ ਇੱਕ ਡੇਢ ਡੇਢ ਫੁੱਟ ਦੇ ਖੱਡੇ ਨੇ। ਉਹਨਾਂ ਖੱਡਿਆਂ ਨੂੰ ਭਰਿਆ ਨਹੀਂ ਜਾ ਰਿਹਾ। ਜੋ ਆਪ ਮੁਹਾਰੇ ਹੋ ਕੇ ਭਰ ਲੈਂਦੇ ਨੇ, ਜਾਨ ਬਚਾ ਲੈਂਦੇ ਨੇ, ਨਹੀਂ ਤਾਂ ਰੱਬ ਆਸਰੇ ਸੜਕਾਂ ਤੇ ਲੋਕਾਂ ਦੀ ਜ਼ਿੰਦਗੀ ਤੁਰ ਰਹੀ ਹੈ। ਇਹ ਸਿਸਟਮ ਹੈ। ਇਸੇ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਸਾਡਾ ਸਿਸਟਮ ਖੱਡੇ ਦੇ ਵਿੱਚ ਹੈ ਔਰ ਇਹ ਸਿਸਟਮ ਖੱਡੇ ਦੇ ਵਿੱਚ ਉਦੋਂ ਨਿਕਲੇਗਾ ਜਦੋਂ ਤੁਸੀਂ ਖੁਦ ਸੁਚੇਤ ਹੋ ਕੇ ਸੜਕਾਂ ਤੇ ਉਤਰੋਗੇ। ਪਰ ਇਸ ਸਾਰੀ ਸਾਰੀ ਗੱਲ ਦਾ ਲੱਬੋ ਲਬਾਬ ਤਾਂ ਇਹੀ ਹੈ ਕਿ ਤੁਸੀਂ ਆਪਣੀ ਜਾਨ ਦੇ ਜ਼ਿੰਮੇਵਾਰ ਖੁਦ ਹੀ ਹੋ। ਜਿਵੇਂ ਬੱਸ ਬੱਸਾਂ 'ਚ ਲਿਖਿਆ ਹੁੰਦਾ ਨਾ, ਜਾਂ ਸਵਾਰੀ ਆਪਣੇ ਸਾਮਾਨ ਕੀ ਖੁਦ ਜ਼ਿੰਮੇਦਾਰ ਹੈ, ਤਾਂ ਤੁਸੀਂ ਵੀ ਆਪਣੀ ਜਾਨ ਦੇ ਖੁਦ ਹੀ ਜ਼ਿੰਮੇਦਾਰ ਹੋ। ਜੇਕਰ ਤੁਹਾਨੂੰ ਇੱਕ ਪਰਸੈਂਟ ਵੀ ਲੱਗਦਾ ਹੈ ਕਿ ਸਿਸਟਮ ਤੁਹਾਡੀ ਜਾਨ ਬਚਾਉਣ ਦੇ ਵਿੱਚ ਹੈਲਪ ਕਰੇਗਾ, ਤਾਂ ਤੁਹਾਡੇ ਜਿੰਨੀ ਬੇਵਕੂਫੀ ਹੋਰ ਕੋਈ ਨਹੀਂ ਕਰ ਰਿਹਾ। ਇਹ ਗੱਲ ਅਸੀਂ ਤੁਹਾਨੂੰ ਦੱਸ ਦਿੱਤੀ। ਇਹ ਖੱਡੇ ਦੇ ਵਿੱਚ ਜੋ ਸਿਸਟਮ ਹੈ, ਇਹ ਸਿਸਟਮ ਕਦੋਂ ਨਿਕਲੇਗਾ ਸਾਨੂੰ ਵੀ ਕੁਝ ਨਹੀਂ ਪਤਾ, ਤੁਹਾਨੂੰ ਤਾਂ ਕੀ ਪਤਾ ਹੋਣਾ। ਖੈਰ, ਮੈਂ ਅੱਗੇ ਗੱਲ ਕਰ ਰਿਹਾ ਕੁਝ ਅੰਕੜਿਆਂ ਦੀ। ਅੰਕੜੇ ਭਾਰਤ ਪੱਧਰ ਦੇ ਨੇ, ਦੁਨੀਆ ਪੱਧਰ ਦੇ ਨੇ, ਉਹਨਾਂ ਦੇ ਉੱਪਰ ਵੀ ਆ ਜਾਈਏ ਅਸੀਂ। ਇੱਕ ਇੱਕ ਕਰਕੇ ਛੋਟੀ ਜਿਹੀ ਗੱਲ ਇਹ ਵੀ ਸੁਣਾ ਦਈਏ, ਉਸ ਤੋਂ ਬਾਅਦ ਇਹ ਵੀਡੀਓ ਨੂੰ ਅਸੀਂ ਬੰਦ ਕਰ ਦਿਆਂਗੇ, ਕਿਉਂਕਿ ਤੁਸੀਂ ਇਹ ਖਬਰ ਸੁਣ ਕੇ ਸੌਂ ਜਾਓਗੇ, ਕਿਉਂਕਿ ਤੁਹਾਨੂੰ ਵੀ ਫਰਕ ਨਹੀਂ ਪੈਂਦਾ। ਹਿੰਦੁਸਤਾਨ ਦੀ ਜਨਤਾ ਇਹੋ ਜਿਹੀ ਹੈ ਕਿ ਉਹ ਭੁੱਲ ਜਾਂਦੀ ਸਾਰੀ ਚੀਜ਼ਾਂ। ਖੈਰ, ਮੈਂ ਹੁਣ ਇੱਕ ਇੱਕ ਕਰਕੇ ਅੰਕੜੇ ਤੇ ਆ ਜਾਵਾਂ। ਭਾਰਤ ਦੇ ਵਿੱਚ ਸੜਕ ਹਾਦਸੇ ਦੇ ਬਾਰੇ ਕੁਝ ਅੰਕੜੇ ਅਸੀਂ ਇਕੱਠੇ ਕੀਤੇ ਇਸ ਵੀਡੀਓ ਦੇ ਵਿੱਚ ਤੋਂ ਬਾਅਦ। ਨਿਤਿਨ ਗਡਕਰੀ ਜੋ ਕਿ ਆਵਾਜਾਈ ਮੰਤਰੀ ਨੇ, ਉਹਨਾਂ ਨੇ ਸੰਸਦ ਦੇ ਵਿੱਚ ਹਾਲ ਫਿਲਹਾਲ ਦੇ ਵਿੱਚ ਕਿਹਾ ਸੀ, ਸਰਦ ਰੁੱਤ ਇਜਲਾਸ ਦੇ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਭਾਰਤ ਦੇ ਵਿੱਚ ਬਾਰਾਂ ਸੌ ਚੌਂਹਠ ਯਾਨੀ ਸਾਢੇ ਬਾਰਾਂ ਸੌ ਤੋਂ ਉੱਪਰ ਰੋਜ਼ਾਨਾ ਸੜਕ ਹਾਦਸੇ ਹੁੰਦੇ ਨੇ ਭਾਰਤ ਦੇ ਵਿੱਚ। ਸੋਚੋ, ਹਰ ਘੰਟੇ ਇੱਕ ਸੜਕ ਹਾਦਸਾ ਜਾਂ ਚੌਵੀ ਘੰਟੇ ਦੇ ਵਿੱਚ ਹਰ ਦੋ ਘੰਟੇ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਭਾਰਤ ਦੇ ਵਿੱਚ ਵਾਪਰ ਜਾਂਦਾ ਹੈ। ਉਸ ਤੋਂ ਬਾਅਦ ਚਾਰ ਸੌ ਬਾਹਠ ਲੋਕਾਂ ਦੀ ਰੋਜ਼ਾਨਾ ਭਾਰਤ ਦੇ ਵਿੱਚ ਸੜਕ ਤੇ ਮੌਤ ਹੁੰਦੀ ਹੈ। ਇਹ ਸਰਕਾਰੀ ਅੰਕੜੇ ਨੇ, ਜੇ ਸਟੀਕ ਅੰਕੜੇ ਹੋਣਗੇ ਤਾਂ ਹੋਰ ਵੀ ਹੋ ਸਕਦੇ ਹੈ। ਯਾਨੀ ਚਾਰ ਸੌ ਬਾਹਠ ਲੋਕ ਰੋਜ਼ ਭਾਰਤ ਦੇ ਵਿੱਚ ਮਰ ਜਾਂਦੇ ਨੇ। ਉਹਨੂੰ ਘੰਟੇ ਦੇ ਹਿਸਾਬ ਨਾਲ ਤੁਸੀਂ ਕੈਲਕੂਲੇਟ ਕਰ ਲਿਓ, ਕੈਲਕੂਲੇਟਰ ਜੇ ਕੱਢਿਆ ਹੋਇਆ ਤੁਸੀਂ। ਉਸ ਤੋਂ ਬਾਅਦ ਪੂਰੀ ਦੁਨੀਆ ਦੀ ਗੱਲ ਕਰੀਏ ਅਸੀਂ ਤਾਂ ਬਾਰਾਂ ਲੱਖ ਲੋਕ ਹਰ ਸਾਲ ਸੜਕ ਦੇ ਉੱਪਰ ਆਪਣੀ ਜਾਨ ਗਵਾ ਦਿੰਦੇ ਨੇ, ਉਹਦੇ ਵਿੱਚ ਭਾਰਤ ਵੀ ਆਉਂਦਾ ਹੈ। ਹੁਣ ਤੁਸੀਂ ਸੋਚੋ ਕਿ ਭਾਰਤ ਦੇ ਵਿੱਚ ਹਰ ਸਾਲ ਕਿੰਨੇ ਲੋਕਾਂ ਦੀ ਜਾਨ ਜਾਂਦੀ ਹੈ, ਤਾਂ ਭਾਰਤ ਦੇ ਵਿੱਚ ਹਰ ਸਾਲ ਜੋ ਸੜਕ ਹਾਦਸੇ ਦੀ ਗੱਲ ਕਰੀਏ ਅਸੀਂ ਤਾਂ ਕਰੀਬ ਕਰੀਬ ਪੰਜ ਲੱਖ, ਚਾਰ ਲੱਖ ਅੱਸੀ ਹਜ਼ਾਰ ਸੜਕ ਹਾਦਸੇ ਭਾਰਤ ਵਿੱਚ ਹਰ ਸਾਲ ਹੁੰਦੇ ਨੇ ਤੇ ਜਿਨ੍ਹਾਂ ਦੀ ਮੌਤ ਹੁੰਦੀ ਹੈ ਸੜਕ ਹਾਦਸਿਆਂ ਦੇ ਵਿੱਚ ਉਹਨਾਂ ਦੀ ਗਿਣਤੀ ਕਰੀਬ ਪੌਣੇ ਦੋ ਲੱਖ ਹੈ। ਯਾਨੀ ਕਿ ਪੂਰੀ ਦੁਨੀਆ ਦੇ ਵਿੱਚ ਬਾਰਾਂ ਲੱਖ ਲੋਕ ਸਾਲਾਨਾ ਮਰਦੇ ਨੇ, ਭਾਰਤ ਵਿੱਚ ਪੌਣੇ ਦੋ ਲੱਖ ਲੋਕ ਸਾਲਾਨਾ ਮਰਦੇ ਨੇ। ਸੋਚੋ, ਤੁਸੀਂ ਕਹੋਗੇ ਭਾਰਤ ਦੀ ਜਨਸੰਖਿਆ ਬਹੁਤ ਜ਼ਿਆਦਾ, ਇਸ ਕਰਕੇ ਲੋਕ ਮਰਦੇ ਨੇ, ਪਰ ਮਰਨ ਵੀ ਕਿਉਂ? ਸਸਤੀ ਜਾਨ ਹੈ ਲੋਕਾਂ ਦੀ, ਇਸ ਕਰਕੇ ਮਰਨ। ਪੌਣੇ ਦੋ ਲੱਖ ਲੋਕ ਸੜਕ ਦੇ ਉੱਪਰ ਮਰ ਜਾਂਦੇ ਨੇ। ਗਲਤੀ ਲੋਕਾਂ ਦੀ ਵੀ ਹੁੰਦੀ, ਗਲਤੀ ਸਿਸਟਮ ਦੀ ਵੀ ਹੁੰਦੀ ਹੈ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਿਸਟਮ ਹੀ ਖੱਡੇ ਦੇ ਵਿੱਚ ਹੈ। ਲੋਕ ਜੇਕਰ ਸੜਕ ਤੇ ਆਪਣੀ ਟ੍ਰੈਫਿਕ ਰੂਲ ਦੀ ਪਾਲਣਾ ਨਹੀਂ ਕਰਦੇ, ਹੈਲਮਟ ਨਹੀਂ ਪਾਉਂਦੇ, ਲਾਲ ਬੱਤੀ ਦੀ ਪਾਲਣਾ ਨਹੀਂ ਕਰਦੇ, ਲੋਕਾਂ ਦੀ ਗਲਤੀ ਹੈ। ਸਿਸਟਮ ਸਖਤੀ ਕਰੇਗਾ ਤਾਂ ਉੱਥੇ ਐਕਸੀਡੈਂਟ ਨਹੀਂ ਹੋਣਗੇ। ਚੰਡੀਗੜ੍ਹ 'ਚ ਜਿਵੇਂ ਐਕਸੀਡੈਂਟ ਬਹੁਤ ਘੱਟ ਹੁੰਦੇ ਨੇ ਇਸ ਤਰ੍ਹਾਂ ਦੇ। ਉਸ ਤੋਂ ਬਾਅਦ ਜੋ ਸਰਕਾਰੀ ਜੋ ਤੰਤਰ ਹੈ ਉਸ ਦੀ ਗਲਤੀ ਤੋਂ ਬਾਅਦ ਜਾਨ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਜਿਵੇਂ ਮੋਗੇ ਦੇ ਵਿੱਚ ਹੋਇਆ, ਮੋਗੇ ਦੇ ਵਿੱਚ ਇਸ ਸ਼ਖਸ ਦੀ ਜਾਨ ਬਚ ਗਈ। ਇਸ ਸ਼ਖਸ ਹੁਣ ਅੱਗੇ ਤੋਂ ਘੱਟੋ ਘੱਟ ਸੜਕ ਦੇ ਉੱਪਰ ਨਜ਼ਰ ਗੜਾ ਕੇ ਹੀ ਮੋਟਰਸਾਈਕਲ ਚਲਾਏਗਾ, ਚਾਹੇ ਜਿੱਥੇ ਵੀ ਹੋਏ, ਕਿਉਂਕਿ ਉਹਨੂੰ ਸਬਕ ਮਿਲ ਚੁੱਕਿਆ ਹੈ। ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਿੰਨੇ ਵੀ ਸੜਕਾਂ ਦੇ ਉੱਪਰ ਗਲਤ ਉਸਾਰੀ ਹੈ, ਐਨਕਰੋਚਮੈਂਟ ਹੈ, ਖੱਡੇ ਨੇ, ਇਹ ਸਭ ਦੀ ਜ਼ਿੰਮੇਵਾਰ ਤਾਂ ਸਿਸਟਮ ਹੀ ਹੈ। ਸਿਸਟਮ ਜੇ ਕੰਮ ਨਹੀਂ ਕਰੇਗਾ ਤਾਂ ਆਮ ਲੋਕ ਇਦਾਂ ਹੀ ਮਰਦੇ ਰਹਿਣਗੇ, ਸਾਡੇ ਵਰਗੇ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਿਣਗੇ।